ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ, Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਸੁਪਰ ਹਿੱਟ ਪਿਓਰ ਪਸ਼ਮੀਨਾ ਦੇ ਆਰਟੀਕਲ। ਪਸ਼ਮੀਨਾ ਸ਼ਿਮਰ ਆਈ ਹੈ ਇਹ ਬਹੁਤ ਹੀ ਸੋਹਣੀ, ਬਹੁਤ ਜ਼ਿਆਦਾ ਜਾਣੀ ਕਿ ਬ੍ਰਾਂਡ ਦੇ ਆਰਟੀਕਲ ਰਹਿਣਗੇ, ਜਿਹੜੇ ਸਭ ਤੋਂ ਜ਼ਿਆਦਾ ਲਾਈਟ weight ਹੁੰਦੇ ਆ, ਸਭ ਤੋਂ ਜ਼ਿਆਦਾ ਨਿੱਘੇ ਹੁੰਦੇ ਆ, ਜਿਨ੍ਹਾਂ ਤੇ ਕੋਈ ਬੁਣ ਨਹੀਂ ਆਉਂਦਾ, ਕੋਈ ਵੀ ਜਾਣੀ ਕਿ ਕਿਸੇ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ। ਜਿਹੜੀ ਪਿਓਰ ਦੀ ਆ 25-2500, 3-3000 ਪਿਓਰ ਪਸ਼ਮੀਨਾ ਦੇ ਆਰਟੀਕਲ ਲੈ ਕੇ ਆਈ ਆ, ਬਹੁਤ ਹੀ ਸੋਹਣੀ ਕਲੈਕਸ਼ਨ ਦੇ ਨਾਲ ਆਈ ਆ। ਸੋ ਜਿਹੜਾ ਵੀ ਸੂਟ ਇਹਨਾਂ ਚੋਂ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਅੱਜ ਦੀ ਜਿਹੜੀ ਕਲੈਕਸ਼ਨ ਆ, ਇਹ ਸਮਝ ਲਓ ਕਿ ਬਹੁਤ ਲੈਸ ਦੇ ਵਿੱਚ ਤੁਹਾਨੂੰ ਦੇ ਰਹੇ ਹਾਂ ਅਸੀਂ ਆਰਟੀਕਲ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਆ, ਫਟਾਫਟ ਲੈ ਸਕਦੇ ਹੋ, ਕਿਉਂਕਿ 25-2500 ਤੱਕ ਇਹ ਵਾਲੇ ਆਰਟੀਕਲ ਆਰਾਮ ਦੇ ਨਾਲ ਸੇਲ ਹੋ ਰਹੇ ਨੇ। ਰਸ਼ੀਆ ਬ੍ਰਾਂਡ ਦੇ ਰਹਿਣਗੇ, ਪਿਓਰ ਪਸ਼ਮੀਨਾ ਸ਼ਿਮਰ ਦੇ ਉੱਪਰ ਰਹੂਗਾ। ਮੈਂ ਬਾਰ-ਬਾਰ ਰਿਪੀਟ ਕਰ ਰਹੀ ਹਾਂ ਸਟੱਫ ਨੂੰ, ਕਿਉਂਕਿ ਇਹ ਵਿਸਕੋਸ ਦੀ ਕੁਆਲਿਟੀ ਆ ਸਾਰੀ। ਸੋ ਜਿਹੜਾ ਵੀ ਸੂਟ ਪਸੰਦ ਆਇਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦਾ ਪਹਿਲਾ ਸੂਟ। ਲਓ ਜੀ, ਅੱਜ ਦੀ ਕਲੈਕਸ਼ਨ ਪਹਿਲਾ ਹੀ ਸੂਟ ਸੁਪਰ ਕਲੈਕਸ਼ਨ ਆਈ ਆ। ਪ੍ਰਿੰਟਿੰਗਾਂ ਇੰਨੀਆਂ ਸੋਹਣੀਆਂ ਆਈਆਂ ਨੇ, ਤੁਹਾਡੀ ਦੇਖ ਕੇ ਰੂਹ ਖੁਸ਼ ਹੋ ਜਾਊਗੀ। ਪਿਓਰ ਪਸ਼ਮੀਨਾ ਵਾ, ਬਹੁਤ ਹੀ ਸੋਹਣਾ ਸਟੱਫ ਆ, ਬਹੁਤ ਸੋਹਣੀ, ਜਾਣੀ ਕਿ ਕਿਸੇ ਦੇ ਵਿੱਚ ਤਾਂ ਸ਼ਿਮਰ ਦਾ ਟੱਚ ਮਿਲੂਗਾ, ਕਿਸੇ ਵਿੱਚ ਨਹੀਂ ਮਿਲੂ, ਪਰ ਜਿਹੜਾ ਸਟੱਫ ਆ ਇਹ ਪਿਓਰ ਪਸ਼ਮੀਨਾ ਰਹੂਗਾ, ਸਾਰਾ ਰਸ਼ੀਆ ਬ੍ਰਾਂਡ ਦਾ ਰਹੂਗਾ। ਬਹੁਤ ਸੋਹਣਾ, ਸਾਰੇ ਡਿਜੀਟਲ ਪ੍ਰਿੰਟਿੰਗ ਆ ਇਹਨਾਂ ਦੀ, ਜਾਣੀ ਕਿ 2000, 2500, 2200, ਘੱਟ ਤੋਂ ਘੱਟ ਜਾਣੀ ਕਿ 2000 ਤੱਕ ਸੇਲ ਹੋ ਰਹੇ ਨੇ ਆਰਟੀਕਲ, ਜੇ ਘੱਟ ਤੋਂ ਘੱਟ ਵੀ ਕੋਈ ਦੇ ਰਿਹਾ, ਪਰ ਅਸੀਂ ਬਹੁਤ ਹੀ ਜ਼ਿਆਦਾ ਲੈਸ ਦੇ ਵਿੱਚ ਲੈ ਕੇ ਆਏ ਆ। ਸੋ ਜਿਹੜੀਆਂ ਭੈਣਾਂ ਨੇ ਇਹਨਾਂ ਦੇ ਫਾਇਦੇ ਲੈਣੇ ਆ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਤੇ ਇਹ ਹੈਗਾ ਪਹਿਲਾ ਪ੍ਰਿੰਟ ਬਲੈਕ ਕਲਰ ਦੇ ਉੱਪਰ, ਬਲੈਕ ਕਲਰ ਦੇ ਉੱਪਰ ਆ ਪਹਿਲਾ ਹੀ ਪ੍ਰਿੰਟ ਆ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਨਾਲ ਇਹਨਾਂ ਦੇ ਆਉਣਗੇ ਬਹੁਤ ਹੀ ਸੋਹਣੇ ਦੁਪੱਟੇ, ਬਹੁਤ ਸੋਹਣੇ, ਦੇਖੋ ਡਿਜੀਟਲ ਸਾਰੇ ਬਣੇ ਹੋਏ ਨੇ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਕਲੈਕਸ਼ਨ ਆ ਇਹ। ਸੋ ਕੋਈ ਵੀ ਸੂਟ ਛੱਡਣ ਵਾਲਾ ਨਹੀਂ ਹੈਗਾ। ਤੇ ਸਭ ਤੋਂ ਜ਼ਿਆਦਾ ਇਹ ਆ ਕਿ ਪ੍ਰੀਮੀਅਮ ਕੁਆਲਿਟੀ ਆ, ਪ੍ਰੀਮੀਅਮ ਕੁਆਲਿਟੀ ਦੇ ਰਹੇ ਆ, ਬਹੁਤ ਹੀ ਸੋਹਣੀ ਤੇ ਬਹੁਤ ਹੀ ਸੁਪਰ ਕਲੈਕਸ਼ਨ ਰਹੂਗੀ ਇਹ। ਨਾਲ ਦੁਪੱਟੇ ਆਲ ਓਵਰ 5 ਮੀਟਰ ਦੀ ਕੱਟ ਮਿਲੂਗੀ ਪ੍ਰੋਪਰ ਸੂਟ ਦੀ, ਤੇ ਜਿਵੇਂ ਮਰਜ਼ੀ ਜਾਣੀ ਕਿ ਤੁਸੀਂ ਬਣਾ ਸਕਦੇ ਹੋ। ਆਲ ਓਵਰ ਸਾਰੇ ਸੂਟ ਰਹਿਣਗੇ ਇਹ 5 ਮੀਟਰ ਦੀ ਕੱਟ ਦੇ ਨਾਲ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਆ। ਆ ਲਓ, ਨੈਕਸਟ ਕਲਰ ਦੇਖ ਲਓ, ਇਹਦੇ ਵਿੱਚ ਪਰਪਲ ਸ਼ੇਡ। ਕਲਰ ਸਾਰੇ ਇਹਦੇ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਊਗਾ ਹਨਾ, ਫਟਾਫਟ ਸਕਰੀਨਸ਼ਾਟ ਲਈ ਚੱਲਿਓ ਤੇ ਆਰਡਰ ਕਰੀ ਚੱਲਿਓ। ਇਹਦੇ ਨਾਲ ਵੀ ਸੇਮ ਆਊਗਾ ਦੁਪੱਟਾ ਸਾਰਾ ਡਿਜੀਟਲ ਆਲ ਓਵਰ 5 ਮੀਟਰ ਦੀ ਕੱਟ, ਸਟੈਂਪਿੰਗ ਨਾਲ ਮਿਲੂਗੀ ਤੁਹਾਨੂੰ, ਫੋਰ ਸਾਈਡ ਸਟੈਂਪਿੰਗ ਮਿਲੂਗੀ। ਬਹੁਤ ਸੋਹਣਾ ਪਿਓਰ ਪਸ਼ਮੀਨਾ ਕਹਿ ਕੇ ਸੇਲ ਤਾਂ ਹੁੰਦੇ ਆ, ਬਟ ਬ੍ਰਾਂਡ ਦੇ ਆਰਟੀਕਲ ਬਹੁਤ ਹੀ ਘੱਟ ਤੇ ਓਰੀਜਨਲ ਪੀਸ ਬਹੁਤ ਹੀ ਰੇਅਰ ਆਉਂਦੇ ਨੇ। ਸੋ ਇਹ ਤੁਹਾਨੂੰ ਸਾਰੀ ਟੈਗਿੰਗ ਦੇ ਨਾਲ ਮਿਲਣਗੇ। ਪਿਓਰ ਪਸ਼ਮੀਨਾ ਵਿਸਕੋਸ ਦੀ ਕੁਆਲਿਟੀ ਆ। ਮੈਂ ਤਾਂ ਇੰਨਾ ਜ਼ੋਰ ਦੇ ਰਹੀ ਹਾਂ ਕਿਉਂਕਿ ਬਹੁਤ ਸੁਪਰ ਕਲੈਕਸ਼ਨ ਆ ਇਹ। ਸੋ ਜਿਹੜੀਆਂ ਭੈਣਾਂ ਨੇ ਇਹ ਵਾਲੀ ਫਾਇਦੇ ਲੈਣੇ ਆ, ਬਹੁਤ ਹੀ ਰੇਅਰ ਜਿਹੀ ਰੇਂਜ ਆਈ ਆ, 1650 ਦੇ ਵਿੱਚ ਇਹ ਵਾਲਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਜਿਹੜਾ ਮਰਜ਼ੀ ਸੂਟ ਇਹਨਾਂ ਚੋਂ ਚੱਕ ਸਕਦੇ ਹੋ। ਇੱਕ ਇਹਦੇ ਵਿੱਚ ਮਿਲੂਗਾ ਤੁਹਾਨੂੰ ਕਾਫੀ ਸ਼ੇਡ। ਆ ਲਓ ਜੀ, ਇੱਕ ਮਿਲੂਗਾ ਇਹਦੇ ਵਿੱਚ ਕਾਫੀ ਸ਼ੇਡ। ਸ਼ੇਡ ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸ਼ੇਡ, ਕੋਈ ਵੀ ਛੱਡਣ ਵਾਲਾ ਨਹੀਂ ਹੈਗਾ ਇਹਨਾਂ ਦੇ ਵਿੱਚ। ਬਹੁਤ ਸੋਹਣੀ ਕੁਆਲਿਟੀ ਆ, ਬਹੁਤ ਸੋਹਣੀ ਡਿਜ਼ਾਈਨਿੰਗ ਆ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਸੇਮ ਆਉਣਗੇ ਦੁਪੱਟੇ, ਬਹੁਤ ਹੀ ਸੋਹਣੇ, ਸੁਪਰ ਕੁਆਲਿਟੀ ਆ, ਮਲਾਈ ਮੱਖਣਾ ਦੁਪੱਟਾ ਵੀ ਬਹੁਤ ਸੋਹਣਾ ਕੁਆਲਿਟੀ ਦਾ ਦੁਪੱਟਾ ਲੱਗਿਆ, ਪੂਰਾ ਵਧੀਆ ਜਾਣੀ ਕਿ ਨਾਲ ਦੁਪੱਟਾ ਤੇ ਪਿਓਰ ਪਸ਼ਮੀਨਾ ਰਹੂਗਾ ਸਾਰਾ। 5 ਮੀਟਰ ਦੀ ਕੱਟ ਦੇ ਨਾਲ ਤੁਹਾਨੂੰ ਇਹ ਵਾਲਾ ਸੂਟ ਮਿਲੂਗਾ। ਆ ਲਓ ਜੀ, ਨੈਕਸਟ ਡਿਜ਼ਾਈਨਿੰਗ ਦੇਖ ਲਓ। ਇਹਦੇ ਵਿੱਚ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ ਜੀ, ਇਹ ਹੈਗੀ ਹੈ ਇਹਦੀ ਨੈਕਸਟ ਪ੍ਰਿੰਟਿੰਗ, ਬਹੁਤ ਸੋਹਣੀ, ਬਹੁਤ ਹੀ ਵਧੀਆ ਸੁਪਰ ਕਲੈਕਸ਼ਨ ਆ ਇਹ। ਤੇ ਨਾਲ ਇਹਦੇ ਵੀ ਆਊਗਾ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣੇ ਦੁਪੱਟੇ ਲੱਗੇ ਹੋਏ ਨੇ ਨਾਲ। ਗ੍ਰੇ ਕਲਰ ਦੇ ਉੱਪਰ ਆ ਇਹ ਵਾਲਾ ਸੂਟ, ਗ੍ਰੇ ਬਲੂ ਜਿਹਾ ਜਿਹੜਾ ਕਲਰ ਚੱਲ ਰਿਹਾ ਉਹਦੇ ਉੱਪਰ ਆ। ਬਹੁਤ ਸੋਹਣਾ ਨਾਲ ਦੁਪੱਟਾ ਲੱਗਿਆ ਹੋਇਆ। ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਉਂਦਾ, ਫਟਾਫਟ ਸਕਰੀਨਸ਼ਾਟ ਲੈ ਸਕਦੇ ਹੋ, ਆਰਡਰ ਕਰ ਸਕਦੇ ਹੋ। ਇਹਦੇ ਵਿੱਚ ਤੁਹਾਨੂੰ ਤਿੰਨ ਕਲਰ ਮਿਲਣਗੇ। ਆ ਲਓ, ਤਿੰਨੇ ਹੀ ਕਲਰ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਜਿਹੜਾ ਮਰਜ਼ੀ ਇਹਨਾਂ ਚੋਂ ਤੁਸੀਂ ਲੈ ਸਕਦੇ ਹੋ। ਆ ਲਓ, ਇਹ ਵੀ ਦੋਨੇ ਕਲਰ ਬਹੁਤ ਸੋਹਣੇ ਆ। ਆਹ ਦੇਖ ਲਓ, ਇਹ ਹੈਗਾ ਗ੍ਰੀਨ ਮਹਿੰਦੀ ਆ ਜਿਹੜਾ ਸ਼ੇਡ ਆ, ਪ੍ਰੋਪਰ ਮਹਿੰਦੀ ਆ ਵੀ ਨਹੀਂ, ਬਹੁਤ ਸੋਹਣਾ ਗ੍ਰੀਨ ਸ਼ੇਡ ਆ ਤੇ ਨਾਲ ਆਊਗਾ ਇੱਕ ਲਵੈਂਡਰ ਸ਼ੇਡ। ਤਿੰਨੇ ਦੇ ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਇਹ ਹੈਗਾ ਆਪਣਾ proper grey colour, grey blue ਜਿਹਾ ਕਲਰ ਆ। ਤਿੰਨੇ ਹੀ ਕਲਰ ਬਹੁਤ ਸੋਹਣੇ ਆ। ਜਿਹੜਾ ਵੀ ਕਲਰ ਕਹੋਗੇ ਉਹੀ ਤੁਹਾਡੇ ਘਰ ਤੱਕ ਪਹੁੰਚਦਾ ਹੋ ਜਾਊਗਾ। ਲਵੈਂਡਰ ਸ਼ੇਡ ਆ, ਗ੍ਰੇ ਕਲਰ ਆ ਤੇ ਗ੍ਰੀਨ ਕਲਰ ਆ। ਆ ਲਓ ਜੀ, ਅਗਲਾ ਸਟੱਫ ਦੇਖ ਲਓ, ਬਹੁਤ ਸੋਹਣੀ ਕੁਆਲਿਟੀ ਆ। ਮਤਲਬ ਕਿ ਇਹ ਵਾਲੀਆਂ ਚੀਜ਼ਾਂ ਜਾਂ ਸਰਦਾਰੀ ਜਿਹੜੀਆਂ ਕਹਿ ਦਈਏ ਆਪਾਂ ਹਨਾ, ਜਿਵੇਂ ਮਰਜ਼ੀ ਤੁਸੀਂ ਬਾਹਰ ਅੰਦਰ ਨੂੰ ਯੂਜ਼ ਕਰ ਸਕਦੇ ਹੋ, ਜਿਵੇਂ ਮਰਜ਼ੀ ਇਹਨਾਂ ਸੂਟਾਂ ਨੂੰ ਤੁਸੀਂ ਕਿਸੇ ਵੀ ਨਿੱਕੇ ਮੋਟੇ ਫੰਕਸ਼ਨ ਤੇ ਪਾ ਸਕਦੇ ਹੋ ਹਨਾ, ਤੇ ਜਿਵੇਂ ਮਰਜ਼ੀ ਜਾਣੀ ਕਿ ਬਾਅਦ ਦੇ ਵਿੱਚ ਰੂਟੀਨ ਵਾਈਜ਼ ਘਰੇ ਪਾ ਸਕਦੇ ਹੋ। ਬਹੁਤ ਸੋਹਣੀ ਸੁਪਰ ਕਲੈਕਸ਼ਨ ਰਹਿੰਦੀ ਹੈ। ਇਹ ਆ ਗਿਆ ਮੈਚਿੰਗ, Pure Pashmina ਸ਼ਿਮਰ ਦੀ ਰਹੂਗੀ ਸ਼ਰਟ, ਬਹੁਤ ਹੀ ਸੋਹਣਾ ਸਾਰੀ ਪ੍ਰਿੰਟਿੰਗ ਆ, ਪ੍ਰਿੰਟਿੰਗ ਚੈੱਕ ਕਰ ਲਓ। ਮਹਿੰਦੀਆ ਸ਼ੇਡ ਦੇ ਉੱਪਰ ਆ ਇਹ, ਮਹਿੰਦੀਆ ਸ਼ੇਡ ਆ ਇਹਦਾ, ਬਹੁਤ ਸੋਹਣੀ ਪ੍ਰਿੰਟਿੰਗ ਆ, ਸੁਪਰ। ਨਾਲ ਆਊਗੀ ਮੈਚਿੰਗ ਬਾਟਮ। ਜਿਹੜੀਆਂ ਭੈਣਾਂ ਮੈਚਿੰਗ ਪਸੰਦ ਕਰਦੀਆਂ ਨੇ ਉਹ ਮੈਚਿੰਗ ਵੀ ਲੈ ਸਕਦੀਆਂ ਨੇ, ਤੇ ਜਿਨ੍ਹਾਂ ਨੂੰ ਆਲ ਓਵਰ ਚਾਹੀਦੇ ਆ ਆਲ ਓਵਰ ਲੈ ਸਕਦੇ ਆ। ਸਾਰੇ ਤਰ੍ਹਾਂ ਦੇ ਇਹਦੇ ਵਿੱਚ ਤੁਹਾਨੂੰ ਮੈਂ ਦਿਖਾ ਰਹੀ ਆ। ਆ ਲਓ, ਇਹ ਸੈੱਟ ਹੈਗਾ ਮੈਚਿੰਗ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦਾ ਹੋਇਆ ਫਟਾਫਟ ਸਕਰੀਨਸ਼ਾਟ ਲੈ ਲਿਓ। ਨਾਲ ਇਹਨਾਂ ਦੇ ਆਉਣਗੇ ਇਸ ਤਰ੍ਹਾਂ ਸ਼ਾਲ। ਆ ਲਓ, ਸ਼ਿਮਰ ਦੇ ਉੱਪਰ ਹੀ ਹੈ ਵੀ ਸਾਰਾ ਪਸ਼ਮੀਨਾ ਸ਼ਿਮਰ ਦੇ ਨਾਲ ਮਿਲੂਗਾ ਸ਼ਾਲ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਤੇ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ ਇਹਦੇ ਵਿੱਚ ਵੀ ਤੁਹਾਨੂੰ ਕਲਰ ਮਿਲਣਗੇ। ਸੋ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ, ਕਿਉਂਕਿ ਇਹ ਸਿੰਗਲ ਸਿੰਗਲ ਪੀਸ ਨੇ, ਰਿਪੀਟ ਇਹਨਾਂ 'ਚ ਨਹੀਂ ਹੁੰਦੀ। ਜਿੰਨਾ ਭੈਣਾਂ ਦੇ ਪਹਿਲਾਂ ਸਕਰੀਨਸ਼ਾਟ ਆ ਜਾਂਦੇ ਆ ਉਹਨਾਂ ਨੂੰ ਆਪਾਂ ਇਹ ਵਾਲੇ ਸੂਟ ਦੇ ਦੇਈਦੇ ਆ, ਕਿਉਂਕਿ ਬਾਅਦ ਦੇ ਵਿੱਚ ਫਿਰ ਕਈ ਭੈਣਾਂ ਦੇ ਆਉਂਦੇ ਆ ਮੈਸੇਜ ਵੀ ਅਸੀਂ ਪਹਿਲਾਂ ਕੀਤਾ ਸੀ, ਪਰ ਜਿਨ੍ਹਾਂ ਦੀ ਪੇਮੈਂਟ ਪਹਿਲਾਂ ਹੁੰਦੀ ਆ ਭੈਣੇ ਉਹਨਾਂ ਦੇ ਬੁੱਕ ਹੋ ਜਾਂਦੇ ਆ, ਸੋ ਉਹਨਾਂ ਨੂੰ ਦੇਣੇ ਪੈਂਦੇ ਆ। ਤਾਂ ਮੈਂ ਤੁਹਾਨੂੰ ਕਹਿੰਦੀ ਆ ਕਿ ਨਾਲ ਦੀ ਨਾਲ ਆਪਣੀ ਪੇਮੈਂਟ ਕਰਕੇ ਨਾਲ ਦੀ ਨਾਲ ਆਪਣੇ ਸੂਟਾਂ ਨੂੰ ਬੁੱਕ ਕਰ ਲਿਆ ਕਰੋ। ਇਹ ਸੁਪਰ ਕਲੈਕਸ਼ਨਾਂ ਨੇ ਜਿਹੜੀਆਂ ਬਾਰ-ਬਾਰ ਕਿਤੇ ਨਾ ਹੀ ਇਹ ਆਮ ਮਿਲਦੀਆਂ ਨੇ। ਆ ਲਓ, ਇਹਦੇ ਵਿੱਚ ਕਲਰ ਦੇਖ ਲਓ, ਬਹੁਤ ਸੋਹਣਾ ਫਰੋਜ਼ੀ ਸ਼ੇਡ ਮਿਲੂਗਾ, ਬਹੁਤ ਹੀ ਪਿਆਰਾ ਬਲੂ ਫਰੋਜ਼ੀ ਜਿਹਾ, ਪ੍ਰੋਪਰ ਫਰੋਜ਼ੀ ਵੀ ਨਹੀਂ ਹੈਗਾ, ਬਹੁਤ ਸੋਹਣਾ ਸ਼ੇਡ ਆ, ਪ੍ਰਿੰਟਿੰਗ ਬਹੁਤ ਸੋਹਣੀ ਆ। ਚਾਰ ਕਲਰਾਂ ਉੱਪਰ ਆ ਇਹ ਸੈੱਟ, ਮੈਚਿੰਗ ਸੈੱਟ ਰਹੂਗਾ। ਜਿੱਦਾਂ ਦਾ ਇਹਦੀ ਬੇਸ ਆ ਉਦਾਂ ਦੀਆਂ ਹੀ ਰਹਿਣਗੀਆਂ ਇਹਨਾਂ ਦੀਆਂ ਬਾਟਮਸ। ਇੱਕ ਰਹੂਗਾ ਇਹਦੇ ਵਿੱਚ ਕਾਫੀ ਸ਼ੇਡ ਤੇ ਇੱਕ ਇਹਦੇ ਵਿੱਚ ਰਹੂਗਾ ਜੀ ਪਰਪਲ ਸ਼ੇਡ। ਆ ਲਓ, ਇੱਕ ਹੈਗਾ ਇਹਦੇ ਵਿੱਚ ਪਰਪਲ ਸ਼ੇਡ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਜਿਹੜਾ ਵੀ ਸੂਟ ਪਸੰਦ ਆਉਂਦਾ ਤੁਸੀਂ ਫਟਾਫਟ ਸਕਰੀਨਸ਼ਾਟ ਲੈਣੇ ਆ ਤੇ ਆਰਡਰ ਕਰਨੇ ਆ। Pure Viscose ਪਸ਼ਮੀਨਾ ਸ਼ਿਮਰ ਦੇ ਉੱਪਰ ਆ, ਬਹੁਤ ਹੀ ਸੋਹਣਾ ਆਰਟੀਕਲ ਤੇ ਬਹੁਤ ਸੋਹਣਾ ਬ੍ਰਾਂਡ ਆ ਇਹ। ਤੇ ਜਿਹੜਾ ਵੀ ਭੈਣ ਨੂੰ ਜਿਹੜਾ ਵੀ ਪ੍ਰਿੰਟਿੰਗ ਪਸੰਦ ਆਈ ਆ ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਚੱਲਿਓ। ਆ ਲਓ ਜੀ, ਨੈਕਸਟ ਦੇਖ ਲਓ, ਇਹ ਵੀ ਬਹੁਤ ਸੋਹਣਾ ਪੀਸ ਆ, ਇਹ ਵੀ ਮੈਚਿੰਗ ਸੈੱਟ ਰਹੂ। ਪਹਿਲੇ ਦੋ ਸੈੱਟ ਆਪਣੇ ਸੀਗੇ ਆਲ ਓਵਰ, ਇਹ ਦੋਨੇ ਸੈੱਟ ਹੈਗੇ ਆ ਮੈਚਿੰਗ। ਆ ਲਓ, ਇਹ ਪਿਆਜੀ ਜਿਹਾ ਸ਼ੇਡ ਆ, ਪਿੰਕ ਪਿਆਜੀ ਜਿਹਾ ਸ਼ੇਡ ਆ, ਇਹਦੀ ਪ੍ਰਿੰਟਿੰਗ ਚੈੱਕ ਕਰ ਲਓ, ਬਹੁਤ ਸੋਹਣੀ ਪ੍ਰਿੰਟਿੰਗ ਆ, ਬਹੁਤ ਹੀ ਪਿਆਰੀ।
ਤੇ ਨਾਲ ਇਹਦੇ ਸੇਮ ਆਊਗੀ ਬਾਟਮ। ਆ ਲਓ ਜੀ, ਸੇਮ ਆਊਗੀ ਬਾਟਮ, ਸਾਰੀ ਡਿਜੀਟਲ ਪਸ਼ਮੀਨਾ ਸ਼ਿਮਰ ਦੀ। ਸੇਮ ਸਟੱਫ ਰਹੂਗਾ ਬਾਟਮ ਦਾ, ਸੇਮ ਸਟੱਫ ਰਹੂਗਾ ਸ਼ਾਲ ਦਾ, ਸੇਮ ਸਟੱਫ ਰਹੂਗਾ ਸ਼ਰਟ ਦਾ। ਸੋ ਐ ਨਹੀਂ ਹੋਊਗਾ ਕਿ ਹਾਂਜੀ ਸਸਤੇ ਤਾਂ ਨੇ ਕਿ ਬਾਟਮ ਦਾ ਸਟੱਫ ਅਲੱਗ ਲਾਇਆ ਹੋਇਆ ਤੇ ਸ਼ਰਟ ਦਾ ਅਲੱਗ ਲਾਇਆ ਹੋਇਆ, ਦੁਪੱਟਾ ਅਲੱਗ ਲਾਇਆ, ਇਦਾਂ ਨਹੀਂ। ਸਾਰਾ ਸਟੱਫ ਸੇਮ ਦਵਾਂਗੇ, ਸੇਮ ਬ੍ਰਾਂਡ ਦਾ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਬਹੁਤ ਸੁਪਰ ਹਿੱਟ ਇਹ ਆਏ ਨੇ ਆਰਟੀਕਲ। ਸੋ ਜਿਹੜੀ ਵੀ ਭੈਣ ਨੂੰ ਚਾਹੀਦਾ ਹੋਇਆ, ਫਟਾਫਟ ਸਕਰੀਨਸ਼ਾਟ ਲਈ ਚੱਲੋ। ਆ ਲਓ, ਮਹਿੰਦੀਆ ਕਲਰ ਇਹਦੇ ਵਿੱਚ ਮਿਲੂਗਾ, ਬਹੁਤ ਸੋਹਣੇ। ਇਹਦੇ ਤਿੰਨੇ ਕਲਰ ਬਹੁਤ ਸੁਪਰ ਹਿੱਟ ਹੈ, ਡਿਜ਼ਾਈਨ ਵੀ ਬਹੁਤ ਸੋਹਣਾ। ਜਿਹੜੀ ਭੈਣ ਨੂੰ ਚਾਹੀਦਾ ਹੋਇਆ, ਨਾਲ ਇਹਦੇ ਮਹਿੰਦੀ ਬਾਟਮ ਆਊਗੀ, ਨਾਲ ਸੇਮ ਹੀ ਸ਼ਾਲ ਆਊਗਾ। ਠੰਡ ਦੇ ਮੌਸਮ ਦੇ ਵਿੱਚ ਬਹੁਤ ਸੋਹਣੇ, ਬਹੁਤ ਸੋਹਣੇ ਗਿਫਟ ਆ ਸਮਝ ਲਓ ਇਹ। ਇੰਨੀ ਸੋਹਣੀ ਕਲੈਕਸ਼ਨ ਆ, ਪ੍ਰਾਈਸ ਕੁਝ ਵੀ ਨਹੀਂ ਹੈਗੀ, 1650 ਰੁਪਿਆ ਪ੍ਰਾਈਸ ਆ। ਨਾਰਮਲ ਆਪਾਂ ਸ਼ਾਲਾਂ ਦੇ ਨਾਲ ਸੂਟ ਲੈਂਦੇ ਆ, ਨਾਰਮਲ ਜਿਹੜੇ ਕਿ ਮਤਲਬ ਕਿ ਆਮ ਆ ਜਾਂਦੇ ਨੇ, ਜਿਹੜੇ ਕਿ ਆਪਾਂ 1200, 1250, ਅਸੀਂ ਵੀ ਖੁਦ ਸੇਲ ਕਰਦੇ ਹਾਂ 1000 ਤੱਕ, ਬਟ ਇਹ ਬਹੁਤ ਸੋਹਣਾ ਸਟੱਫ ਤੇ ਬਹੁਤ ਹੀ ਵਧੀਆ ਰੇਂਜ ਦੇ ਵਿੱਚ ਆਇਆ ਵਾ। ਸੋ ਜਿਹੜੀਆਂ ਭੈਣਾਂ ਨੂੰ ਵੀ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਆ ਲਓ, ਨਾਲ ਹੈਗਾ ਬਲੂ ਕਲਰ, ਫਰੋਜ਼ੀ ਜਾਂ ਬਲੂ ਜਿਹਾ ਸ਼ੇਡ ਆ। ਬਹੁਤ ਇੰਗਲਿਸ਼ ਜਿਹੇ ਕਲਰ ਨੇ ਇਹ। ਕੈਮਰੇ ਦੇ ਵਿੱਚ ਸ਼ਾਇਦ ਡਾਰਕ ਤੁਹਾਨੂੰ ਥੋੜਾ ਜਿਹਾ ਸ਼ੋ ਹੁੰਦਾ ਉਹ, ਬਟ ਬਹੁਤ ਸੋਹਣੇ ਇੰਗਲਿਸ਼ ਕਲਰ ਹੈ ਤਿੰਨੇ ਦੇ ਤਿੰਨੇ। ਜਿੰਨੇ ਵੀ ਸੂਟ ਦਿਖਾਏ ਨੇ, ਕੋਈ ਵੀ ਇਹਨਾਂ 'ਚ ਡਾਰਕ ਨਹੀਂ, ਕਿਉਂਕਿ ਇਹ ਸਰਦਾਰੀ ਲੁੱਕ ਦੇ ਪ੍ਰਿੰਟ ਨੇ, ਸਰਦਾਰੀ ਸਟੱਫ ਆ। ਸੋ ਕਲਰ ਵੀ ਇਹਨਾਂ ਦੇ ਸਾਰੇ ਇੰਗਲਿਸ਼ ਹੀ ਆਏ ਹੋਏ ਨੇ। ਲਓ, ਅੱਜ ਦੀ ਵੀਡੀਓ ਦਾ ਲਾਸਟ ਸੂਟ, ਇਹ ਵੀ ਚੈੱਕ ਕਰ ਲਓ, ਬਹੁਤ ਹੀ ਸੋਹਣਾ। ਇਹ ਆਲ ਓਵਰ ਰਹੂਗਾ, ਸਿੰਗਲ ਪੀਸ ਆ, ਇਹਦੇ ਵਿੱਚ ਕੋਈ ਅਦਰ ਕਲਰ ਨਹੀਂ, ਕੋਈ ਅਦਰ ਪ੍ਰਿੰਟ ਨਹੀਂ। ਇਹ ਵੀ ਪਿਓਰ ਪਸ਼ਮੀਨਾ ਦਾ ਰਹੂਗਾ, ਬਹੁਤ ਹੀ ਸੋਹਣਾ, ਜਾਣੀ ਕਿ ਕਹਿ ਦਈਏ ਮੂੰਗੀਆ ਜਿਹਾ ਸ਼ੇਡ ਆ, ਮੂੰਗੀਆ ਜਿਹਾ ਸ਼ੇਡ ਆ, ਬਹੁਤ ਹੀ ਸੋਹਣਾ। ਇਸ ਤਰ੍ਹਾਂ ਨਿੱਕੀ ਨਿੱਕੀ ਪ੍ਰਿੰਟਿੰਗ ਹੋਈ ਆ, ਨਾ ਜ਼ਿਆਦਾ ਵੱਡੀ ਨਾ ਜ਼ਿਆਦਾ ਛੋਟੀ, ਬਹੁਤ ਸੋਹਣੀ ਪ੍ਰਿੰਟਿੰਗ ਆ। ਨਾਲ ਇਹਦੇ ਮਿਲੂਗਾ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ। ਆ ਲਓ ਜੀ, ਨਾਲ ਇਹਨਾਂ ਦੇ ਹੈਗੇ ਆ ਮਸਲੀਨ ਦੇ ਪੂਰੇ ਖੁੱਲੇ ਡੁੱਲੇ ਦੁਪੱਟੇ ਮਿਲਣਗੇ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਏ ਆ ਤੇ ਸੁਪਰ ਹਿੱਟ ਲੈ ਕੇ ਆਏ ਆ। ਸੋ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਸਕਰੀਨਸ਼ਾਟ ਲੈ ਕੇ ਆਰਡਰ ਕਰ ਸਕਦੇ ਹੋ। ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਲੈਕਸ਼ਨਾਂ ਤੁਹਾਨੂੰ ਕਿੱਦਾਂ ਦੀਆਂ ਲੱਗ ਰਹੀਆਂ ਨੇ। ਤੇ ਅਦਰ ਕੋਈ ਵੀ ਡਿਮਾਂਡ ਆ ਕਿਸੇ ਵੀ ਭੈਣ ਦੀ, ਤਾਂ ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਲਿਖ ਸਕਦੇ ਹੋ, ਤਾਂ ਆਪਾਂ ਉਹਦੇ ਤੇ ਹੀ ਵੀਡੀਓ ਲੈ ਕੇ ਆਵਾਂਗੇ। ਚਲੋ ਜੀ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।